ਪ੍ਰਧਾਨ ਮੰਤਰੀ ਪਗਵੰਸ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮਿਨੈਂਸ ਖੋਲੇ ਜਾ ਚੁੱਕੇ ਹਨ ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮਿਨੈਂਸ ਮਾਲਰੂਕ ਅੰਮ੍ਰਿਤਸਰ ਨੂੰ ਤੁਸੀਂ ਦੇਖ ਹੀ ਰਹੇ ਹੋ ਇਨਫਰਾਸਟਰਕਚਰ ਨੂੰ ਬੋਲਦਾ ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ ਬਹੁਤ ਵਧੀਆ ਪ੍ਰਦੀਸ਼ਰ ਹੈ। ਪ੍ਰੋਜੈਕਟਰਸ, ਟੀਚਿੰਗ ਲਰਨਿੰਗ ਐਡਸ ਟੀਵੀ ਕੇ ਯਾਨਸ ਇਹ ਵਧੀਆਂ ਸਾਰੀਆਂ ਫੈਸਿਲਿਟੀਆਂ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ अवेलेबल ਨਹੀਂ ਨੇ ਉਹ ਸਕੂਲ 'ਚ अवेलेबल ਕਰਵਾਈ ਗਈਆਂ ਨੇ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ NEET ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ 44 ਬੱਚੇ JEE ਦਾ ਐਡਵਾਂਸ ਪੇਪਰ ਕਲੀਅਰ ਕਰਕੇ ਜੋ IIT ਜਾਣਗੇ ਜੀ 10 10 20 20 50 50 ਲੱਖ ਦੇ ਪੈਕੇਜ ਮਿਲਣਗੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ ਮਾਨ ਜੋ ਡੀਜੀਪੀ ਪੰਜਾਬ ਤੇ ਡੀਏਜੀ ਲੁਧਿਆਣਾ ਰੇਂਜ ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਜਦਵੈਂਸ ਦੀਆਂ ਗਾਈਡਲਾਈਨਸ ਦੇ ਮੁਤਾਬਕ ਜਿਹੜੇ ਜੁਧ ਨਸ਼ਿਆਂ ਵਿਰੁੱਧ ਇੱਕ ਮੋਹਮ ਚੱਲ ਰਹੀ ਹੈ ਉਹਦੇ ਚ ਪਿਛਲੀ ਵਾਰ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੁਹਾਨੂੰ ਯਾਦ ਹੋਵੇਗਾ ਕਿ ਅਸੀਂ ਇੱਕ ਮਕਦਮਾ ਦਰਜ ਕੀਤਾ ਸੀ 147 ਨੰਬਰ ਐਫਆਈਆਰ ਥਾਣਾ ਦਰਹਾਵੇਖੇ ਹਾਰਾ 9 ਨੂੰ ਇਦੇ ਵਿੱਚ ਅਸੀਂ ਮੁਰਜ਼ਮ ਮੌੜੇਸਟ ਕੀਤੇ ਸੀਗੇ ਉਹਦੇ ਚ ਸਾਨੂੰ 1 ਕਿਲੋ 5 ਗ੍ਰਾਮ ਹੈਰੋਇਨ ਕੈਟਾ ਬਰਾਮਦ ਹੋਇਆ ਸੀ ਇਹ ਇਥੇ ਦੱਸਣਾ ਸਪੈਸ਼ਲੀ ਕਿ ਇਹਦੇ ਬੈਕਵਰਡ ਲਿੰਕੇਜ ਦੇ ਤਹਿਤ ਪਹਿਲੇ ਉਹਦੇ ਚ ਵੀ ਤੇ ਅੱਗੇ ਫਾਰਦਰ ਇਹਦੇ ਬੈਕਵਰਡ ਲਿੰਕੇਜ ਦੇ ਜਦੋਂ ਪ੍ਰੋਪਰ ਡੰਗਾਈ ਚ ਕਾਰਵਾਈ ਹੋਈ ਤਾਂ ਸਾਡੇ ਮਾਨਯੋਗ ਐਸਐਸਪੀ ਦੀਆਂ ਜਿਹੜੀਆਂ ਗਾਈਡਲਾਈਨਸ ਉਹਨਾਂ ਦੇ ਮੁਤਾਬਕ ਫਰਦਰ ਇਹ ਗੱਲ ਤਫਤੀਸ਼ ਦੇ ਤਰ੍ਹਾਂ ਸਾਹਮਣੇ ਆਈ ਕਿ ਇੱਕ ਦੋਸ਼ੀ ਜਿਹੜਾ 147 ਨੰਬਰ ਮੁਕਾਦਮੇ 'ਚ ਉਦੋਂ ਜੇਲ੍ਹ ਦੇ ਵਿੱਚ ਪਤਾ ਲੱਗਿਆ ਸੀ ਜੇਲ੍ਹ ਦੇ ਵਿੱਚ ਬੰਦ ਹੈ ਰੋਪੜ ਜੇਲ੍ਹ ਦੇ ਵਿੱਚ ਉਹਨੂੰ ਜਦੋਂ ਪ੍ਰੋਡਕਸ਼ਨ ਬਰੰਡ ਤੇ ਲੈ ਕੇ ਆਏ ਅਸੀਂ ਉਹਦੀ ਮਜੀਦ ਪੁੱਛਗਿੱਛ ਤੇ ਫਰਦਰ ਇਹ ਗੱਲ ਸਾਹਮਣੇ ਆਈ ਕਿ ਇਹਦੇ ਚ ਮੁਰਜਮ ਬਕਾਇਦਾ ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ ਜਨਕਰ ਗਾਲੀਆਂ ਉਰਫ ਸ਼ੈਟੀ ਬਿੱਕੀ ਤੇ ਗੁਲਸ਼ਨ ਇਹ ਜਿਹੜੇ ਮੀਟ ਮਾਰਕੀਟ ਬਦਨਾਮ ਮਾਰਕੀਟ ਹੈ ਇਹ ਜਿਹੜਾ ਗਰੋ ਹੈ ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਉਹਦੇ ਸਪਲਾਈ ਦੇ ਉਹ ਕਰ ਰਿਆ ਸੀ ਇਹਨਾਂ ਨੂੰ ਚਿੱਟਾ ਉਹਦੀ ਪ੍ਰੋਡਕਸ਼ਨ ਬ੍ਰਾਂਡ ਤੇ ਪੁਲਿਸ ਨੇ ਮਾਰਦੇ ਰਾਨ ਜਦੋਂ ਪੁੱਛਗਿਸ਼ ਹੋਈ ਉਹਦੇ ਤਹਿਤ ਅਸੀਂ ਇਹਦੀ ਤਫ਼ਤੀਸ਼ ਅੱਗੇ ਕਰਕੇ ਤੇ ਜਦੋਂ ਮਹਾਂਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਤੀ 26 ਨ ਨੂੰ ਬਕਾਇਦਾ ਪਹਿਲੇ ਨਾਮਜ਼ਦ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ ਨਾਕਾਬੰਦੀਆਂ ਕੀਤੀਆਂ ਜਿਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਘਲਾ ਸਮੇਤ ਜਿਹੜੀ ਇਹਨਾਂ ਦੀ ਸੀਆਈਏ ਪਾਰਟੀ ਹੈ ਜਿਨ੍ਹਾਂ ਨੇ ਬਹੁਤ ਹੀ ਵਧੀਆ ਸਲੰਘਾ ਜੋਗੇ ਦੇ ਤੇ ਫਰਦਰ ਕੰਮ ਕੀਤਾ ਸੀਗਾ ਬੈਕਵੋਰਡ ਲਿੰਕੇਜ ਦੇ ਉਹਦੇ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆ ਡੀਐਸਪੀ ਹਮਤ ਮਲਹੋਤਰਾ ਇਸੇ ਮੁਕਦਮੇ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਆਕਾਸ਼ ਦੱਤ ਐਸਐਚਓ ਦੇ ਨਾਲ ਜਾ ਕੇ ਇਹਨਾਂ ਨੇ ਬਕਾਇਦਾ ਡੀਐਸਪੀ ਮਲਹੋਤਰੇ ਦੀ ਪਹਿਲਾ ਇੱਕ ਕਮਰਸ਼ੀਅਲ ਜਿਹੜੀ ਕਿਲੋ ਬਰਾਮਦਗੀ ਹੋਈ ਸੀਗੀ ਜਿਹੜੀ 1 ਕਿਲੋ 5 ਗ੍ਰਾਮ ਉਹਦੇ ਤਹਿਤ ਜਦੋਂ ਫਰਦਰ ਇਹਦੇ ਵਿੱਚ ਮਹੰਤ ਕਸ਼ਮੀਰਗਿਰੀ ਨੂੰ ਫੜਿਆ ਗਿਆ ਉਹਦੀ ਰਿਕਵਰੀ ਹੋਈ ਉਹਦੇ ਕੋਲੋਂ ਸਾਨੂੰ 50 ਗ੍ਰਾਮ ਹੈਰੋਇਨ ਚਿੱਟਾ 50 ਗ੍ਰਾਮ ਉਹਦੇ ਤੋਂ ਚਿੱਟਾ ਬਰਾਮਦ ਹੋਇਆ ਇਸੇ ਤਰੀਕੇ ਦੇ ਨਾਲ ਜਿਹੜਾ ਸ਼ੈਂਟੀ ਕਾਲੀਆ ਉਹਦੇ ਕੋਲੋਂ ਸਾਨੂੰ 30 ਗ੍ਰਾਮ ਮਤਲਬ ਸ਼ੈਂਟੀ ਕਾਲੀਆ ਨਾਲ ਉਹਦੇ ਦੋ ਜਿਹੜੇ ਪ੍ਰਧਾਨ ਹੈ ਗੁਲਸ਼ਨ ਨੂੰ ਪ੍ਰਧਾਨ ਕਹਿੰਦੇ ਨੇ ਵਿਕੀ ਮੀਟ ਮਾਰਕੀਟ ਦੇ ਇਹ ਇੱਕ ਕਾਰ ਦੇ ਵਿੱਚ ਜਾ ਰਹੇ ਸੀਗੇ ਤੇ ਇਹਨਾਂ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਾਕਾਬੰਦੀ ਦੇ ਦੌਰਾਨ ਪ੍ਰੋਪਰ ਅਰੈਸਟ ਕੀਤਾ ਇਹਨਾਂ ਕੋਲੋਂ ਵੀ 30 ਗ੍ਰਾਮ ਬਰਾਮਦ ਕੀਤਾ ਹੋਇਆ ਕਹਿਣ ਦਾ ਭਾਵ ਇਹ ਹੈ ਕਿ ਹੁਣ ਤੱਕ ਅ ਹਾਂ ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਦੱਸਦਾ ਇਸ ਤੋਂ ਬਾਅਦ ਇੱਕ ਇਹਨਾਂ ਦੀ ਅੱਗੇ ਦੇਖੋ ਫਾਰਦਰ ਜਿਹੜੀ ਪੁਛਗਿਸ਼ ਹੋਈ ਹੈ ਉਸ ਪੁਛਗਿਸ਼ ਤੋਂ ਇੱਕ ਸ਼ੁਭਿਮ ਨਾਮ ਦਾ ਇੱਕ ਹੋਰ ਬਦਨਾਮ ਸਮਗਲਰ ਜਿਹੜਾ ਹੈਗਾ ਲੁਧਿਆਣਾ ਸ਼ਹਿਰ ਕਮਿਸ਼ਨਰੇਟ ਦੇ ਵਿੱਚ ਰਹਿੰਦਾ ਹੈ ਉਹਨੂੰ ਵੀ ਕੰਮ ਗ੍ਰਿਫਤਾਰ ਕੀਤਾ ਪ੍ਰੋਪਰ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਵੀ ਅੱਗੇ 70 ਗ੍ਰਾਮ ਐਸ ਐਚਓ ਦੁਆਰਾ ਹਨੇ ਬਰਾਮਦਗੀ ਕੀਤੀ 7 ਗ੍ਰਾਮ ਹੈਰੋਇਨ ਦੀ ਕਹਿਣ ਦਾ ਭਾਵ ਇਹ ਹੈ ਕਿ ਇਹ 147 ਨੰਬਰ ਮਕਦਮੇ ਦੇ ਵਿੱਚ ਹੁਣ ਤੱਕ ਟੋਟਲ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਜਿਹੜੀ ਮੇਨ ਚੀਜ਼ ਹੈ ਇਹਦੇ ਵਿੱਚ ਦੱਸਣ ਵਾਲੀ ਕਿ ਤੁਹਾਨੂੰ ਯਾਦ ਹੋਵੇਗਾ ਕਿ ਇਹ ਜਿਹੜੀ ਖੰਨਾ ਸ਼ਹਿਰ ਦੇ ਵਿੱਚ ਇੱਕ ਮੀਟ ਮਾਰਕੀਟ ਦੇ ਨਾਲ ਬਦਨਾਮ ਜਿੱਥੇ ਕਿ بڑے ਛੋਟੇ ਲੈਵਲ ਤੇ ਪੈਡਲਰ ਜਿਹੜੇ ਆ ਉਹ ਚਿੱਟਾ ਜਿਹੜਾ ਹੈ ਸਪਲਾਈ ਕਰਦੇ ਸੀ ਪੁਲਿਸ ਕਾਫੀ ਮੁਕਦਮੇ ਇਥੇ ਦਰਜ ਵੀ ਕੀਤੇ ਆ ਸਰਚ ਜ ਵੀ ਕਰਦੇ ਰਹੇ ਅਸੀਂ ਕਾਡਨ ਜਿਹੜੋ ਕਾਸੋ ਦੇ ਆਪਰੇਸ਼ਨ ਦੇ ਤਹਿਤ ਲੇਕਿਨ ਇਸ ਮੁਕਦਮੇ ਦੇ ਵਿੱਚ ਸਾਰੀ ਸਚਾਈ ਸਾਹਮਣੇ ਆਈ ਕਿ ਬਕਾਇਦਾ ਇਹਦੇ ਪਿੱਛੇ ਕਿਹੜਾ ਗਰੋ ਸੀ ਜਿਹੜਾ ਅੱਗੇ ਮਤਲਬ ਉਹਦੇ ਮੁਤਾਬਕ ਇਹ ਵੱਡੀਆਂ ਮੱਛੀਆਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਦੇ ਨਾਲ ਹੁਣ ਮੀਟ ਮਾਰਕੀਟ ਵੈਸੇ ਨਸ਼ਦ ਮੈਂ ਅਜੇ ਪੂਰਾ ਉਹ ਨਹੀਂ ਗਰੰਟੀ ਲੈਂਦਾ ਪਰ ਮੈਂ ਇਹ ਮੰਨਦਾ ਹੈ ਕਿ 90 90% ਜਿਹੜਾ ਹੈ ਜਿਹੜਾ ਚਿੱਟਾ ਹੈ ਖਾਸ ਤੌਰ ਤੇ ਮੀਟ ਮਾਰਕੀਟ ਦੇ ਵਿੱਚ ਜਿਹੜਾ ਕਿ ਇਹ ਇੱਕ ਇੱਥੋਂ ਦੀ ਇੱਕ ਮਤਲਬ ਗੜ ਬਣਿਆ ਹੋਇਆ ਸੀਗਾ ਚਿੱਟੇ ਦਾ ਸਪਲਾਈ ਦਾ ਉਹਨੂੰ ਪੁਲਿਸ ਨੇ ਬਲਸਟ ਕਰਕੇ ਬੰਦੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਨੇ ਤੇ ਪ੍ਰੋਪਰ ਜਿਹੜਾ ਜੋਧ ਨਸ਼ਿਆਂ ਵਿਰੁੱਧ ਜਿਹੜੀ ਮੋਹਮ ਹੈ ਉਨੇ ਸ਼ਾਨਦਾਰ ਕਾਮਯਾਬੀ ਹੈ ਔਰ ਇੱਕ ਬਹੁਤ ਵੱਡੀ ਉਦਾਹਰਣ ਜਿਹੜੀ ਕ੍ਰੀਏਟ ਹੋਈ ਹੈ ਇਹ ਸਾਰੇ ਗਰੋ ਨੂੰ ਗ੍ਰਫਤਾਰ ਕਰਨ ਦੇ ਵਿੱਚ ਜੇ ਇਹਦੇ ਕਰਕੇ ਅੱਜ ਤੁਹਾਨੂੰ ਉਦੋਂ ਵੀ ਮੈਂ ਗੱਲ ਕਹੀ ਸੀਗੀ ਕਿ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਆ ਤੁਹਾਨੂੰ ਯਾਦ ਹੋਵੇਗਾ ਕਿ ਤੁਹਾਡੀ ਦੁਆਰਾ ਪ੍ਰੈਸ ਕਾਨਫਰੰਸ ਕਰਾਂਗੇ ਕਿ ਤੁਸੀਂ ਦੇਖੋ ਕਿ ਸਾਨੂੰ ਇਹ ਸਾਡੀ ਜਿਹੜੀ ਟੀਮ ਨਾਲੇ-ਦੋਲੇ ਬੈਠੀ ਹੈ ਇਹਨਾਂ ਨੇ ਸਾਡੇ ਮਾਨਯੋਗ ਐਸਐਸਪੀ ਦੀਆਂ ਗਾਈਡਲਾਈਨ ਦੇ ਉੱਤੇ ਕਿੰਨਾ ਵਧੀਆ ਕੰਮ ਕੀਤਾ ਹੈ ਕਿ ਉਹਦੇ 'ਚ ਅਸੀਂ ਸਿਰੇ ਤੱਕ ਸਥਿਰੇ ਤੱਕ ਪਹੁੰਚ ਕੇ ਡੰਗਾਈ ਤੱਕ ਪਹੁੰਚ ਕੇ ਅਸੀਂ ਸਾਰਿਆਂ ਨੂੰ ਬੇਨਕਾਬ ਕੀਤਾ ਤੇ ਪ੍ਰੋਪਰ ਗ੍ਰਿਫਤਾਰ ਕੀਤਾ ਤੇ ਸਾਰੀ ਪ੍ਰੋਪਰ ਅਸੀਂ ਇਹਦੇ ਵਿੱਚ ਰਿਕਵਰੀ ਕੀਤੀ ਹੈ ਇਸ ਲਈ ਇਹ ਜਿਹੜਾ ਮਤਲਬ ਇੱਕ ਬਹੁਤ ਹੀ ਸਲੰਗਾ ਜੋ ਕੰਮ ਹੈ ਸਾਡੀ ਖੰਨਾ ਪੁਲਿਸ ਦਾ ਖਾਸ ਤੌਰ ਤੇ ਬਹੁਤ ਅੱਛੀ ਇੱਕ ਬੈਕਵਰਡ ਲਿੰਕਿੰਗ ਦੇ ਵਿੱਚ ਜਿਹੜੀ ਤਫਤੀਸ਼ ਅੱਗੇ ਤੇ ਅੱਗੇ ਫਰਦਰ ਹੈ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਚ ਅਮਚ ਲਿਆਂਦੀ ਗਈ ਜਿਹਦਾ ਇਹ ਇੱਕ ਸਟਾਏਗਾ ਜਿਹਦੇ ਵਿੱਚ ਨਾਮ ਜਬ ਵੀ ਹੈ ਜਿਹੜੀ ਉਹ ਸਾਨੂੰ ਹੱਸ ਹੋਈ ਆ ਸਾਰਾ ਕਸ਼ਮੀਰ ਦੀ ਬੈਕਗ੍ਰਾਉਂਡ ਕੀ ਹੈ ਜੀ ਕਿੰਨੇ ਕ੍ਰਿਮੀਨਲ ਬੱਚੇ ਹਾਂ ਇਹ ਵੀ ਤੁਸੀਂ ਵਧੀਆ ਸਵਾਲ ਕੀਤਾ ਹੈ ਕਸ਼ਮੀਰ ਗਰੀ ਬਾਰੇ ਮੋਸਟਲੀ ਜਿਹੜੇ ਇੱਕ ਕ੍ਰਿਮੀਨਲ ਕੇਸ ਹੁੰਦਾ ਇਨਸਾਨ ਹੈ ਇਹ ਧਾਰਮਿਕ ਲੈਵਲ ਤੇ ਵੀ ਇਹ ਸ਼ੈਡੋ ਦੇ ਤਹਿਤ ਆਪਣੇ ਆਪ ਨੂੰ ਬੜਾ ਫਾਇਦਾ ਲੈਂਦਾ ਰਿਹਾ ਇਹਦੇ ਤੇ ਪੁਰਾਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਤੇ ਕੁੱਲ 6 ਮੁਕੱਦਮੇ ਦਰਜ ਨੇ ਹੁਣ ਤੱਕ 6 ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਝ ਪਹਿਲਾ ਮਕਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਜਿਹਦੇ ਵਿੱਚ ਇਹਨੇ ਆਪਣੇ ਆਪ ਤੇ ਇੱਕ ਗਨਮੈਨ ਲੈਣ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ ਤੁਹਾਨੂੰ ਯਾਦ ਹੋਵੇਗਾ ਤੇ ਇਸ ਤੋਂ ਇਲਾਵਾ ਇਹਦੇ ਤੇ ਇੱਕ ਹੋਰ ਵੀ ਹੈ ਚੋਰੀ ਦੇ ਤੇ ਮਾਰ ਕਟਾਈ ਦਾ ਵੀ ਹੈ ਠੀਕ ਹੈ ਜੀ 420 ਕਿਸ ਹੁੰਦਾ ਇਨਸਾਨ ਹੈ 420 ਦਾ ਵੀ ਮਕਦਮਾ ਹੈ ਟੋਟਲ 6 ਮਕਦਮੇ ਇਹਦੇ ਤੇ ਦਰਜ ਹੈ ਜਿਹੜਾ ਸੈਂਟੀ ਕਾਲੀਆ ਹੈ ਕਹਿਣ ਦਾ ਭਾਵ ਜਿਹੜੇ ਬਾਕੀ ਬੰਦੇ ਨੇ ਜਿਹੜੇ ਇਹ ਗਰੁੱਪ ਦੇ ਬੰਦੇ ਨੇ ਤਿੰਨ ਹੀ ਜਿਹੜੇ ਫੜੇ ਅਸੀਂ ਇਹ ਵੀ ਸੈਂਟੀ ਕਾਲੀਆ ਕਿਸੇ ਵਕਤ ਸ਼ਰਾਬ ਦਾ ਕਾਰੋਬਾਰ ਕਰਦਾ ਹੁੰਦਾ ਸੀ ਸਮਗਲਿੰਗ ਕਰਦਾ ਸੀ ਕਾਰੋਬਾਰ ਤਾਂ ਕੀ ਸਮਗਲਿੰਗ ਕਰਦਾ ਹੁੰਦਾ ਸੀ ਉਸ ਵੇਲੇ ਇਹ ਤੇ ਦੇਖੋ ਸ਼ਰਾਬ ਦੇ ਪਰਚੇ ਨੇ ਬਕਾਇਦਾ ਪੁਰਾਣੇ ਅ 420 ਦਾ ਇਹਦੇ ਖਿਲਾਫ ਵੀ ਮੁਕਦਮਾ ਹੈਗਾ ਜੀ ਮਾਰਕਟਾਈ ਦਾ ਵੀ ਹੈ ਕਹਿਣ ਦਾ ਭਾਵ ਇਹਦੇ ਖਿਲਾਫ ਵੀ ਛੇ ਮੁਕਦਮੇ ਨੇ ਸੈਂਟੀ ਕਾਲੀ ਦੇ ਵੀ ਮਾਂਤਗੇਰੀ ਦੇ ਖਿਲਾਫ ਵੀ 6 ਤੇ ਇਹਦੇ ਖਿਲਾਫ ਵੀ 6 ਉਹ ਜਿਹੜਾ ਵਿੱਕੀ ਹੈ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈ ਤੇ ਜਿਹੜਾ ਗੁਲਸ਼ਨ ਹੈ ਜਿਹਨੂੰ ਪ੍ਰਧਾਨ ਪ੍ਰਧਾਨ ਕਹਿੰਦੇ ਨੇ ਇਸੇ ਮੀਟ ਮਾਰਕੀਟ ਦਾ ਉਹਦੇ ਖਿਲਾਫ ਵੀ ਦੋ ਮੁਕਦਮੇ ਦਰਜ ਹੈ ਇਹ ਤੇ ਜਿਹੜਾ ਅੱਗੇ ਅਸੀਂ ਇਹਨਾਂ ਦੀ ਅਗੇ ਲੁਧਿਆਣੇ ਤੋਂ ਕਾਬੂ ਕੀਤਾ ਬੰਦਾ ਉਹ ਵੀ ਬਹੁਤ ਕ੍ਰਿਮੀਨਲ ਕਿਸਮ ਦਾ ਇਨਸਾਨ ਸੀ ਉਹ ਮੁਰਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਹੈ ਉਹਦੀ ਵੀ ਪੂਰੀ ਪੜਤਾਲ ਕੀਤੀ ਪੁਰਾਣੀ ਕ੍ਰਿਮੀਨਲ ਰਿਕਾਰਡ ਦੀ ਉਹਦੇ ਖਿਲਾਫ ਵੀ ਪੰਜ ਮੁਕਦਮੇ ਦਰਜ ਨੇ ਜਿਹਦੇ ਕੋਲ ਅਸੀਂ 70 ਗ੍ਰਾਮ ਹੈਰੋਇਨ ਆਟ ਬਰਾਮਦ ਕੀਤੀ ਹੈ ਸੋ ਇਸ ਤਰੀਕੇ ਦੇ ਨਾਲ ਇਹਦੇ ਚ ਹੁਣ ਤੱਕ ਜਿਹੜੇ ਇਹ ਟੋਟਲ 6 ਬੰਦੇ ਇਹ ਤੇ ਤਿੰਨ ਪਹਿਲਾਂ ਜੀ ਤੇ ਨੌ ਟੋਟਲ ਨੌ ਮੁਰਜ਼ਮ ਇਹਦੇ ਚ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਚ ਭੇਜ ਚੁੱਕੇ ਆਂ ਤੇ ਹੋਰ ਬੜੀ ਸ਼ਾਨਦਾਰੀ ਦੇ ਵਿੱਚ ਕਮਰਸ਼ੀਅਲ ਜਿਹੜੀ ਸਾਡੀ ਰਿਕਵਰੀ ਹੋਈ ਹੈ ਤੇ ਸਰ ਲੇਟੈਸਟ ਹੁਣ ਲੁਧਿਆਣਾ ਵਾਲਾ ਜਿਹੜਾ ਐਡ ਕੀਤਾ ਜੀ ਹਾਂ ਸਰ ਜਿਹੜਾ ਲੱਭ ਲਵੀ ਰੋਪੜ ਜੇਹਨ ਤੇ ਬੈਠਾ ਸੀ ਉਹ ਕਿਵੇਂ ਗਾਈਡ ਕਰਦਾ ਸੀ ਇਹਨਾਂ ਨੂੰ ਸੋਰਸ ਕੀ ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਂ ਕਿ ਜਿਹੜਾ ਲੱਭ ਪ੍ਰੀਤ ਲਵੀ ਜਿਹੜਾ ਅਸੀਂ ਪ੍ਰੋਡਕਸ਼ਨ ਬੰਦ ਤੇ ਲੈਂਦਾ ਸੀ ਮੈਨੂੰ ਸੌਰੀ ਉਹਦਾ ਨਾਮ ਜੈਲਾ ਨਿਕਲ ਗਿਆ ਮੇਰੇ ਮੂੰਹ ਤੋਂ ਲੱਭ ਪ੍ਰੀਤ ਲਵੀ ਲਵੀ ਜਿਹੜਾ ਹੈਗਾ ਰੋਪੜ ਦੇ ਇਲਟ ਆਲਰੇਡੀ ਬੰਦ ਹੈ ਤੁਹਾਨੂੰ ਪਤਾ ਹੈ ਉਹ ਰੋਪੜ ਜੇਲ੍ਹ ਦੇ ਵਿੱਚੋਂ ਫੋਨ ਤੇ ਹੀ ਆਪਣਾ ਇਹ ਕਾਰੋਬਾਰ ਚਲਾਉਂਦਾ ਸੀ ਖੰਨਾ ਦੇ ਵਿੱਚ ਇਸ ਗਰੋਹ ਦੇ ਰਹੇ ਤੁਸੀਂ ਦੇਖੋਗੇ ਉਹਦੇ ਵਿੱਚ ਸਾਡੀ ਇਸ ਤਫਤੀਸ਼ ਦੇ ਮੁਤਾਬਕ ਅੱਗੇ ਉਹਦੇ ਕੋਲੋਂ ਬਕਾਇਦਾ ਜੇਲ੍ਹ ਦੇ ਵਿੱਚੋਂ ਵੀ ਉੱਥੇ ਜੇਲ੍ਹ ਦੇ ਡਿਪਾਰਟਮੈਂਟ ਨੇ ਇੱਕ ਮੋਬਾਈਲ ਰਿਕਵਰ ਕੀਤਾ ਹੈ ਉਹਦੇ ਖਿਲਾਫ ਉਹ ਵੀ ਇੱਕ ਉਹਨਾਂ ਨੇ ਮੁਕੱਦਮਾ ਅਰਜ ਇੱਕ ਦਰਜ ਕੀਤਾ ਅੱਡ ਉਹ ਮੁਕੱਦਮਾ ਹੈਗਾ ਜੀ 262 262 ਮਕਦਮਾ ਹੈ 11 2025 ਦਾ 52A ਪ੍ਰਿਜ਼ਨ ਐਕਟ थाना ਸਿਟੀ ਰੋਪੜ ਦੇ ਵਿੱਚ ਮਤਲਬ ਉਹ ਮੋਬਾਈਲ ਜਿਹਦੇ ਰਾਹੀਂ ਉਹ ਆਪਣਾ ਕੰਮ ਚਲਾ ਰਿਹਾ ਸੀ ਉਹ ਵੀ ਇਸ ਤਫਤੀਸ਼ ਦੇ ਕਾਰਨ ਹੀ ਉਹਦੀ ਵੀ ਬਰਾਮਦਗੀ ਅਸੀਂ ਕਰ ਲਈ ਹੈ ਉੱਥੇ ਮਤਲਬ ਉੱਥੋਂ ਦੀ ਪੁਲਿਸ ਨੇ ਸਰ ਬੜੀ ਕਹਿੰਦਾ ਜੀ ਕਿ ਸ਼ੁਭਾ ਮਾਜੀ ਇਹਦੇ ਕੋਲੋਂ ਵੀ ਪਹਿਲਾਂ ਦੋ ਵਾਰ ਥੇਲ ਤੋਂ ਮੋਬਾਈਲ ਮਿਲ ਚੁੱਕਾ ਜੀ ਇਹ ਥੇਲ ਤੇ ਰੱਖਣ ਲਾ ਰਹੇ ਹਾਂ ਜੀ ਹਾਂਜੀ ਪਰ ਤੁਸੀਂ ਫਿਰ ਅੱਗੇ ਤੁਸੀਂ ਦੇਹ ਪ੍ਰਸ਼ਾਸਨ ਨਾਲ ਕਾਇਦ ਕਰੋਗੇ ਕਿ ਜਿਹੜੀ ਰੂਪਰ ਨੇ ਤਾਂ ਇਹ ਬਿਲਕੁਲ ਜੀ ਇਹ ਜਿਹੜਾ ਮਕਦਮੇ ਜਦੋਂ 52 ए, ए, ए दी ਕਾਰਵਾਈ ਇਹ ਜਿਹੜੇ ਪ੍ਰਿਜਨ ਐਕਟ ਦੇ ਤਹਿਤ ਦਰਜ ਹੁੰਦੇ ਨੇ ਨਾ ਜੀ ਇਹ ਜਿਹੜਾ ਮੋਬਾਈਲ ਹੈ ਫਿਰ ਉਹ ਜਿਹੜੀ ਤਤਤੀਸ਼ੀ ਟੀਮ ਹੁੰਦੀ ਹੈ ਬਕਾਇਦਾ ਇਹਨੂੰ ਫੋਰੈਂਸਿਕ ਲਾਇਬ ਦੇ ਵਿੱਚ ਭੇਜ ਕੇ ਇਹਦਾ ਪ੍ਰੋਪਰ ਰਿਕਾਰਡ ਸਾਰਾ ਲੈਂਦੀ ਹੈ ਤੇ ਇਹਦੀ ਔਰ ਜਿਹੜੀ ਇਹਦੀ ਪ੍ਰੋਪਰ ਜੇਲ ਵਾਲੇ ਢੰਗਾਈ ਚ ਕਰਕੇ ਇਹਦੀ ਜਿਹੜੀ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਦੇ ਨਾਲ ਲਿੰਕ ਹੋਏ ਔਰ ਜਿਹੜੇ ਹੋਰ ਵੀ ਬੰਦੇ ਇਸ ਚ ਇਨਵੋਲ ਹੋਏ ਉਹ ਸਾਰੇ ਉਹ ਸਾਰੇ ਉਹਨਾਂ ਦੀ ਜਿਹੜੀ ਪ੍ਰੋਪਰ ਹੈਗੀ ਰਿਪੋਰਟ ਹੈਗੀ ਉਹਦੇ ਮੁਤਾਬਕ ਆਏਗੀ ਤੇ ਉਹਦੇ ਮੁਤਾਬਕ ਕੰਮ ਇਹਨਾਂ ਦੇ ਖਿਲਾਫ ਵੀ ਹੋਏਗਾ ਜਿਵੇਂ ਸ਼ੁਭਮ ਐ ਤੁਸੀਂ ਕਹਿੰਦੇ ਦੇਖੋ ਸ਼ੁਭਮ ਦੇ ਖਿਲਾਫ ਵੀ ਉਹ ਵੀ ਮਾੜਾ ਇਨਸਾਨ ਹੈ ਉਹਦੇ ਖਿਲਾਫ ਵੀ ਦੋ ਮੁਕਦਮੇ ਨੇ 52 ਦੇ ਇਹ ਹੀ ਰਿਕਵਰੀ ਦੇ ਜੇਲ੍ਹ ਦੇ ਵਿੱਚੋਂ ਤੇ ਇਸ ਲਈ ਇਹ ਜਨਨ ਕੇ ਬਹੁਤ ਅੱਛੀ ਇੱਕ ਪ੍ਰੋਫੈਸ਼ਨਲ ਤਪਤੀਸ਼ ਦਾ ਜਿਹੜਾ ਹੈ ਇਹ ਸਬੂਤ ਹੈਗਾ ਸਰ ਕਿੰਨੀ ਦੇਰ ਤੋਂ ਸਪਲਾਈ ਕਰ ਰਹੀ ਚਾਹੁੰਦਾ ਇਹ ਖੰਨਾ ਦੇ ਵਿੱਚ ਹੁਣ ਤੱਕ ਜਿਹੜੀ ਗੱਲ ਹੈ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈਗਾ ਕਿ ਬੰਦਿਆਂ ਦੀ ਕਿਸਮ ਜਿਵੇਂ ਸੰਟੀ ਗਾਲੀਆਂ ਹੋਣ ਜੇ ਤੁਸੀਂ ਕਹੋ ਕਿ ਉਹ ਉਹ ਹੁਣ ਮੁਕਦਮੇ ਦੇ ਮਤਲਬ ਪਤਾ ਲੱਗਦਾ ਪੁਰਾਣੇ ਵੇਲੇ ਸ਼ਰਾਬ ਦੀ ਸਮਗਲਨ ਕਰਦਾ ਸੀ ਫਿਰ ਚਿੱਟੇ ਦੇ ਵਿੱਚ ਇਨਵੋਲ ਹੋਗੇ ਜਨਨ ਕਿ ਇੱਥੇ ਉਹ ਪਿਛਲੇ ਇਹ 20 ਸਾਲ ਤੋਂ ਪੂਰੇ ਹੈ ਤਾਂ ਦੇਖੋ ਅੰਡਰਗਰਾਉਂਡ ਤਰੀਕੇ ਨਾਲ ਹੀ ਪਿੱਛੇ ਰਹਿ ਕੇ ਹੀ ਸੀਗੇ ਐਕਟਿਵ ਐਕਟਿਵ ਸੀ ਇਹ ਪੂਰੇ 20 ਸਾਲ ਤੋਂ ਪੂਰਾ ਇਹਨਾਂ ਦੇ ਸਿਸਟਮ ਨਾਲ ਕੁਝ ਹੋਰ ਦੀ ਇਨਵੋਲਵਮੈਂਟ ਹੋ ਸਕਦੀ ਕੈਂਡੀ ਚ ਹੈ ਕਸ਼ਮੀਰ ਇਸ ਮੁਕਦਮੇ ਦੇ ਵਿੱਚ ਜਿਹੜੇ ਜਿਹੜੇ ਬੰਦੇ ਇਨਵੋਲਵ ਹੋਏ ਜੋ ਜੋ ਸਾਹਮਣੇ ਆਇਆ ਹੈ ਤਾਂ ਜਿਹੜੀ ਚਿੱਟੇ ਦਿਲ ਕਵਰੀ ਹੈ ਉਹਦੇ ਚੀਜ਼ ਦਾ ਫੈਮਿਲੀ ਮੈਂਬਰ ਤਾਂ ਅਜੇ ਤੱਕ ਸਾਡੇ ਸਾਹਮਣੇ ਕੁਝ ਨਹੀਂ ਆਇਆ ਲੇਕਿਨ ਅਜੇ ਤੱਕ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਹਜੇ ਇਹਦੇ ਚ ਬੈਕਵਰਡ ਲਿੰਕੇਜ ਤੇ ਤਾਂ ਕੰਮ ਹੋ ਗਿਆ ਅੱਗੇ ਜਿਹੜੇ ਅੱਗੇ ਫਾਰਵਰਡ ਲਿੰਕੇਜ ਹੈ ਜਦੋਂ ਅਸੀਂ ਉਹਨੂੰ ਵੀ ਹੋਰ ਖੰਗਾਲਣਾ ਹੈਗਾ ਉਹਦੇ ਚ ਕੀ ਪਤਾ ਜੀ ਕੌਣ ਆਏ ਹੈ ਅੱਗੇ ਉਹ ਤਾਂ ਅੱਗੇ ਆਉਣ ਵਾਲੀ ਤਫ਼ਸੀਲ ਦੱਸੇਗੀ